ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਣੇ ਜਿਹੜੀਆਂ ਫਸਲਾਂ ਨੇ ਆਪਣੀਆਂ, ਤੁਹਾਨੂੰ ਪਤਾ ਹੀ ਆ ਕਣਕ ਦੀ ਫਸਲ ਮੁੱਖ ਪੰਜਾਬ ਦੀ ਫਸਲ ਆ ਇੱਕ। ਇਹ ਹੁਣ ਆਪਣੀ ਫਸਲ ਆ ਜਿਹੜੀ ਨਾਰਮਲੀ ਪਝੱਤਰ ਅੱਸੀ ਦਿਨ, ਜਾਣੀ ਐਵਰੇਜ ਨੱਬੇ ਦਿਨਾਂ ਤੱਕ ਕਣਕ ਪਚਾਨਵੇਂ ਦਿਨਾਂ ਤੱਕ ਵੀ ਪਹੁੰਚ ਗਈ। ਕਿਤੇ ਕਿਤੇ ਤਾਂ ਕਣਕ ਨਿਸਾਰਾ ਫਲਾਵਰਿੰਗ ਸਟੇਜ ਵੀ ਕ੍ਰੋਸ ਕਰ ਗਈ, ਜਿਹੜੀ ਜ਼ਿਆਦਾ ਗੇਤੀ ਕਣਕ ਸੀਗੀ। ਜਿਹੜੀ ਹੁਣ ਕਣਕ ਨਿਸਰਨੋਂ ਰਹਿੰਦੀ ਆ, ਉਹਦੇ ਲਈ ਕਿਸਾਨ ਵੀਰਾਂ ਦੇ ਬਹੁਤ ਜ਼ਿਆਦਾ ਆਪਾਂ ਨੂੰ ਫੋਨ ਆ ਰਹੇ ਨੇ। ਅਤੇ ਅੱਜ ਆਪਾਂ ਉਹ ਜਿਹੜੀ ਉਹਨਾਂ ਦੀ ਕਨਫਿਊਜ਼ਨ ਆ ਉਹ ਵੀਡੀਓ ਦੇ ਵਿੱਚ ਦੂਰ ਕਰਨੀ। ਕਿਰਪਾ ਕਰਕੇ ਵੀਡੀਓ ਪੂਰੀ ਵੀਡੀਓ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਤੁਹਾਡੀ ਸਾਰੀ ਕਨਫਿਊਜ਼ਨ ਇਹ ਵੀਡੀਓ ਦੇ ਵਿੱਚ ਦੂਰ ਹੋ ਜੂਗੀ। ਕਿਉਂਕਿ ਕਿਸਾਨ ਵੀਰ ਦੇਖੋ ਦੇਖੀ ਜਿਹੜਾ ਕੰਮ ਆਪਾਂ ਕਰ ਲੈਂਦੇ ਹਾਂ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ, ਜ਼ਿਆਦਾ ਵਧੀਆ ਉਹਦੇ ਆਪਾਂ ਨੂੰ ਰਿਜ਼ਲਟ ਨਹੀਂ ਮਿਲਦੇ। ਤਾਂ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨੀ ਆ, ਉਹ ਗੱਲਬਾਤ ਕਿਸਾਨ ਵੀਰੋ ਹੈਗੀ ਆ ਵੀ ਦੇਖੋ, ਸਾਡੇ ਮਾਲਵੇ ਦੇ ਵਿੱਚ ਇਹ ਬਹੁਤ ਹੁੰਦਾ, ਸਾਡੇ ਏਰੀਏ ਦੇ ਵਿੱਚ ਵੀ, ਅਤੇ ਉਹ ਗਲਤੀ ਬਹੁਤ ਲੋਕ ਕਰ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਫਸਲ ਦਾ ਰੰਗ ਰੂਪ ਜ਼ਿਆਦਾ ਪਿਆਰਾ ਹੁੰਦਾ, ਝਾੜ ਨਹੀਂ ਹੁੰਦਾ। ਜੇ ਝਾੜ ਲੈਣਾ ਕਿਸਾਨ ਵੀਰੋ ਤਾਂ ਆਪਾਂ ਨੂੰ ਫਸਲ ਦਾ ਸਹੀ ਮੈਨੇਜਮੈਂਟ ਜ਼ਰੂਰੀ ਆ। ਕੋਈ ਖਾਦ ਅਤੇ ਦਾਬ ਨਾਲ ਨਹੀਂ ਆਪਾਂ ਨੂੰ ਝਾੜ ਮਿਲਦਾ ਹੁੰਦਾ। ਹੁਣ ਐਂ ਤਾਂ ਜੇ ਆਪਾਂ ਗੱਲ ਕਰੀਏ ਡੀ ਏ ਪੀ ਦੀ, ਦੋ ਗੱਟੇ ਪਾ ਕੇ ਸਾਰ ਦਿਆ ਕਰੀਏ, ਉੱਤੇ ਕੁਛ ਪਾਉਣ ਦੀ ਲੋੜ ਨਹੀਂ, ਫਿਰ ਕਣਕ ਹੋ ਜਾਊਗੀ। ਪਰ ਨਹੀਂ, ਜਦੋਂ ਆਪਣੀ ਫਸਲ ਨੂੰ ਡੀ ਏ ਪੀ ਦੀ ਲੋੜ ਆ ਤਾਂ ਡੀ ਏ ਪੀ ਦੇਵੋ, ਜੇ ਆਪਣੀ ਫਸਲ ਨੂੰ ਯੂਰੀਆ ਦੀ ਲੋੜ ਆ ਤਾਂ ਯੂਰੀਆ ਦੇਵੋ, ਪੋਟਾਸ਼ ਦੀ ਲੋੜ ਆ ਪੋਟਾਸ਼ ਦਿਓ, ਮੈਗਨੀਸ਼ੀਅਮ ਦੀ ਲੋੜ ਆ ਮੈਗਨੀਸ਼ੀਅਮ ਦਿਓ, ਮੈਗਨੀਜ਼ ਦੀ ਲੋੜ ਆ ਮੈਗਨੀਜ਼ ਦੇਵੋ, ਸਪਰੇਹਾਂ ਰਾਹੀਂ ਦੇਵੋ, ਸਪਰੇਹਾਂ ਨੂੰ ਤਰਜੀਹ ਦੇਵੋ, ਕਿਉਂਕਿ ਕਣਕ ਆ ਜਿਹੜੀ ਇਹ ਆਪਣੀ ਪੱਤਿਆਂ ਨਾਲ ਜ਼ਿਆਦਾ ਗਰੋਥ ਕਰਦੀ ਹੈ, ਪੱਤਿਆਂ ਰਾਹੀਂ ਖੁਰਾਕ ਲੈ ਕੇ। ਝੋਨਾ ਆਪਣਾ ਨੀਚੋਂ ਜ਼ਿਆਦਾ ਖੁਰਾਕ ਲੈ ਕੇ ਗਰੋਥ ਕਰਦਾ ਹੁੰਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਗਲਤੀਆਂ ਆਪਾਂ ਬਹੁਤ ਕਰ ਲੈਂਦੇ ਹੈਗੇ, ਮੈਨੇਜਮੈਂਟ ਹੀ ਨਹੀਂ ਆਪਾਂ ਤੋਂ ਸੈਟਿੰਗ ਹੁੰਦੀ, ਕਿਉਂਕਿ ਜਿਹੜਾ ਇਹ ਟਾਈਮ ਪੀਰੀਅਡ ਹੁੰਦਾ ਸਿਆਲ ਦੀ ਫਸਲ ਦਾ, ਇਹਦੇ 'ਚ ਆਪਣੀ ਵੀ ਗਲਤੀ ਨਹੀਂ ਹੁੰਦੀ। ਦੇਖੋ, ਕਈ ਵਾਰ ਮੌਸਮ ਹੀ ਨਹੀਂ ਖੁੱਲ੍ਹਦਾ, ਸਪਰੇਅ ਕਿੱਥੋਂ ਕਰੀਏ, ਜਾਂ ਕਈ ਵਾਰ ਮੰਨ ਕੇ ਮੀਂਹ ਜ਼ਿਆਦਾ ਪੈ ਜਾਂਦਾ, ਯੂਰੀਆ ਜ਼ਿਆਦਾ ਦਿੱਤਾ ਜਾਂਦਾ। ਤਾਂ ਹੁਣ ਕਿਸਾਨ ਵੀਰਾਂ ਦਾ ਸਭ ਤੋਂ ਵੱਡਾ ਸਵਾਲ ਕੀ ਆਉਂਦਾ ਹੈ ਵੀ ਵੀਰੇ ਆਪਣੀ ਕਣਕ ਅੱਸੀ ਦਿਨ ਦੀ ਹੋ ਗਈ, ਪਚਾਸੀ ਦੀ ਹੋ ਗਈ, ਨੱਬੇ ਦੀ ਹੋ ਗਈ, ਕਣਕ ਆਪਣੀ ਨਿਸਾਰਾ ਲੈਣ ਲੱਗ ਰਹੀ ਆ, ਵੀ ਆਪਾਂ ਯੂਰੀਆ ਦੇ ਦਈਏ ਕਿ ਨਾ। ਤਾਂ ਇਹ ਕਿਸਾਨ ਵੀਰੋ ਯੂਰੀਆ ਦੇਣ ਦੀ ਗੱਲ ਕਿੱਥੋਂ ਚੱਲੀ ਹੈ? ਬਹੁਤ ਵੀਰ ਨੇਗੇ, ਉਹ ਕਹਿੰਦੇ ਨੇ ਵੀ ਜਿਹੜਾ ਮੰਨ ਕੇ ਆਪਾਂ ਯੂਰੀਆ ਪਾਉਣੇ ਆਗੇ, ਵੀ ਇੱਕ ਤਾਂ ਰੰਗ ਬਹੁਤ ਬਣਾਉਂਦਾ ਕਣਕ ਦਾ, ਕਣਕ ਕਾਲੀ ਸ਼ਾਹ ਕਣਕ ਕਰ ਦਿੰਦਾ, ਵੀ ਦੂਜੇ ਨੰਬਰ 'ਤੇ ਜਿਹੜੀ ਕਣਕ ਆਪਣੀ ਉਹ ਨਿਸਾਰਾ ਇੱਕ ਸਾਰ ਲੈ ਲੈਂਦੀ ਆ ਸਾਰੀ।
ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਚੀਜ਼ ਦੀ ਵਰਤੋਂ ਹੁੰਦੀ ਆ ਯੂਰੀਏ ਦੀ, ਖਾਸ ਕਰਕੇ ਜਦੋਂ ਆਪਣੀ ਫਸਲ ਨਿਸਾਰੇ 'ਤੇ ਹੁੰਦੀ ਆ। ਪਰ ਦੇਖੋ, ਹਰ ਇੱਕ ਦਾ ਆਪਣਾ ਤਜਰਬਾ ਹੁੰਦਾ, ਪਰ ਇਹ ਕੋਈ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਯੂਰੀਏ ਦਾ ਜਦੋਂ ਟਾਈਮ ਆ ਤਾਂ ਆਪਾਂ ਨੂੰ ਉਦੋਂ ਯੂਰੀਆ ਦੇਣਾ ਚਾਹੀਦਾ। ਸੱਠ ਪੈਂਹਠ ਦਿਨ ਤੱਕ, ਸੱਤਰ ਸੱਠ ਕੁ ਦਿਨ ਤੱਕ, ਤੁਸੀਂ ਪੈਂਹਠ ਦਿਨ ਤੱਕ ਯੂਰੀਆ ਦਿਓ ਫਸਲ ਨੂੰ, ਜਦੋਂ ਉਹਦੀ ਪੂਰੀ ਲੋੜ ਹੈ, ਕਿਉਂਕਿ ਉਦੋਂ ਤੱਕ ਕਣਕ ਨੇ ਆਪਣੀ ਨੇ ਫਟਾਰਾ ਕਰਨਾ ਹੁੰਦਾ। ਅਤੇ ਜਦੋਂ ਕਣਕ ਦੇ ਫਟਾਰੇ ਦੀ ਸਟੇਜ ਇਹ ਲੰਘ ਗਈ, ਫਿਰ ਆਪਣੇ ਯੂਰੀਆ ਦੇ ਕੇ ਉਹਨੂੰ ਕਰਨਾ ਕੀ ਹੈ? ਜਿੰਨਾ ਉਹਨੇ ਫਟਾਰਾ ਕਰ ਲਿਆ ਉਨਾ ਹੀ ਕਰਨਾ, ਉਸ ਤੋਂ ਜ਼ਿਆਦਾ ਥੋੜ੍ਹੀ ਨਾ ਫਟਾਰਾ ਕਰ ਲੂ ਉਹ। ਅਤੇ ਜੇਕਰ ਫਟਾਰਾ ਕਰ ਵੀ ਲਿਆ ਉਹਨੇ, ਫਿਰ ਉਹ ਫਟਾਰਾ ਤੁਹਾਡੇ ਕਿਸੇ ਕੰਮ ਨਹੀਂ ਹੈਗਾ, ਕਿਉਂਕਿ ਜਿਹੜੀ ਸਹੀ ਫਸਲ ਨੇ ਨਿਸਰਨਾ, ਸਹੀ ਸਿੱਟਾ ਕੱਢਣਾ, ਸਹੀ ਗਰੋਥ ਕਰਨੀ, ਉਹ ਜਿਹੜਾ ਇੱਕਦਮ ਫਟਾਰਾ ਹੋਇਆ ਹੋਊਗਾ ਸੱਠ ਪੈਂਹਠ ਦਿਨਾਂ ਦਾ, ਉਹਦਾ ਹੋਊ, ਉਹ ਉਹਦੀ ਸਹੀ ਸਟੇਜ ਹੋਊ। ਜਦੋਂ ਨੂੰ ਉਹ ਕਣਕ ਨਿਸਰੂਗੀ, ਉਦੋਂ ਨੂੰ ਇਹ ਕਣਕ ਜੁਆਇੰਟਿੰਗ ਸਟੇਜ 'ਚ ਜਾਊਗੀ, ਜਿਹੜਾ ਫਟਾਰਾ ਕਰਾਵੋਗੇ ਤੁਸੀਂ। ਦੂਜੇ ਨੰਬਰ 'ਤੇ ਜੇ ਇਹ ਨਿਸਰ ਵੀ ਗਈ, ਇਹਦੀਆਂ ਜਿਹੜੀਆਂ ਬੱਲੀਆਂ ਨੇ ਉਹ ਤੁਹਾਡੇ ਕਿਸੇ ਕੰਮ ਨਹੀਂ ਆਉਣੀਆਂ, ਜੋ ਸਿੱਟਾ ਇਹਦਾ ਨਿਕਲੂ। ਫਿਰ ਆਪਾਂ ਇਹਦਾ ਕਰਕੇ ਕੀ ਲੈਣਾ ਹੁਣ ਖਰਚਾ। ਦੂਜੇ ਨੰਬਰ 'ਤੇ ਕਲੋਰੋਫਿਲ ਕਹਿ ਦਿੰਦੇ ਨੇ ਵਧਾ ਦਿੰਦਾ। ਕਲੋਰੋਫਿਲ ਜੇ ਤੁਸੀਂ ਲੈਣੀ ਆ, ਤੁਸੀਂ ਐਨ ਪੀ ਕੇ ਤੇਰਾਂ ਜੀਰੋ ਪੰਤਾਲੀ ਕਰ ਲਓ, ਤੁਹਾਡੀ ਮਾੜੀ ਮੋਟੀ ਜਿਹੜੀ ਕਸਰ ਹੋਊਗੀ ਉਹ ਕੱਢ ਦੂ ਯੂਰੀਏ ਦੀ, ਨਾਈਟ੍ਰੋਜਨ ਨਾਈਟ੍ਰੇਟ ਫਾਰਮ 'ਚ ਉਹ ਤੁਹਾਨੂੰ ਮਿਲ ਜੂਗੀ। ਪਰ ਯੂਰੀਆ ਕਿਸਾਨ ਵੀਰੋ ਨਾ ਦਿਓ, ਕਿਉਂਕਿ ਇਹ ਫਸਲ ਦਾ ਨੁਕਸਾਨ ਕਰਦਾ ਫਾਇਦੇ ਦੀ ਜਗ੍ਹਾ। ਫਾਇਦੇ ਘੱਟ ਨੇ, ਨੁਕਸਾਨ ਜ਼ਿਆਦੇ ਆ। ਫਾਇਦਾ ਇਹ ਜ਼ਰੂਰ ਹੈਗਾ ਵੀ ਜਦੋਂ ਆਪਾਂ ਕਣਕ ਨੂੰ ਨਿਸਾਰੇ ਟਾਈਮ ਯੂਰੀਆ ਪਾ ਦਿੰਦੇ ਤਾਂ ਸਾਰੀ ਕਣਕ ਇਕਸਾਰ ਨਿਸਰ ਜਾਂਦੀ ਹੈ ਇੱਕੋ ਦਮ, ਪਰ ਉਹਦਾ ਆਪਾਂ ਨੂੰ ਕੋਈ ਜ਼ਿਆਦਾ ਵੱਡਾ ਲਾਭ ਨਹੀਂ ਕਿਸਾਨ ਵੀਰੋ ਹੈਗਾ। ਜੇ ਆਪਾਂ ਦੇਖੀਏ, ਜੇ ਆਪਾਂ ਫਸਲ ਦਾ ਸਹੀ ਝਾੜ ਲੈਣਾ ਤਾਂ ਉਹਨੂੰ ਆਪਣੇ ਆਪ ਨਿਸਰਨ ਦੇਵੋ, ਨੈਚੁਰਲੀ ਤਰੀਕੇ ਨਾਲ ਉਹਦੀ ਗਰੋਥ ਚੱਲਣ ਦਿਓ ਜਿਵੇਂ ਉਹ ਚੱਲਦੀ ਹੈ। ਧੱਕੇ ਨਾਲ ਕੰਮ ਕਰਿਆ ਤਾਂ ਕੀ ਕਰਿਆ, ਧੱਕਾ ਸਾਹੀ ਕਿਉਂ ਕਰਦੇ ਆਪਾਂ ਇੰਨੀ ਫਸਲ ਨਾਲ? ਹੁਣ ਜੇ ਆਪਾਂ ਕਹੀਏ ਗੱਲ ਬੰਦੇ ਬੰਦੇ ਜਿੱਡੀ ਜਿੱਡੀ ਪੰਜ ਪੰਜ ਛੇ ਛੇ ਫੁੱਟ ਦੀ ਕਣਕ ਕਰਕੇ ਆਪਾਂ ਲੈਣਾ ਕੀ ਹੈ, ਜੇ ਝਾੜ ਤਾਂ ਉਹਦਾ ਉਨਾ ਹੀ ਰਹਿਣਾ। ਤੁਸੀਂ ਝਾੜ ਲੈਣ ਕਿੰਨੀ ਝਾਕੋ, ਤੁਸੀਂ ਉਹਨੂੰ ਪੋਟਾਸ਼ ਸਾਰੇ ਤੱਤ ਪੂਰੇ ਦੇਵੋ, ਮਿਲਾ ਕੇ ਕਣਕ ਦਾ ਝਾੜ ਕਿੱਥੇ ਕੱਢ ਲਾਂਗੇ ਆਪਾਂ? ਤੂੜੀ ਹੋ ਜੂਗੀ, ਤੂੜੀ ਰੱਖ ਲਓ। ਜਿੰਨੇ ਤੱਤ ਨੇਗੇ ਤੁਸੀਂ ਸਾਰੇ ਪੂਰੇ ਕਰੋ ਫਸਲ ਦੇ। ਉਸ ਤੋਂ ਬਾਅਦ ਜਦੋਂ ਤੁਹਾਡੀ ਫਸਲ ਬਿਲਕੁਲ ਸਹੀ ਗਰੋਥ ਕਰ ਗਈ, ਸਹੀ ਫਸਲ ਰਹੀ ਤੁਹਾਡੀ, ਖੜ੍ਹੀ ਰਹਿ ਗਈ, ਸਹੀ ਉਹਨੂੰ ਟੈਂਪਰੇਚਰ ਮਿਲ ਗਿਆ, ਫਿਰ ਤਾਂ ਤੁਹਾਨੂੰ ਝਾੜ ਬੰਪਰ ਦੇਖੋ ਕੋਈ ਨਹੀਂ ਲੈਣ ਤੋਂ ਰੋਕ ਸਕਦਾ। ਹੁਣ ਜੇ ਕਿਸਾਨ ਵੀਰੋ ਕੁਦਰਤ ਦੇ ਕੋਲੋਂ ਆਪਾਂ ਨੂੰ ਮਾਰ ਪੈ ਗਈ, ਫਿਰ ਆਪਾਂ ਉਹਦਾ ਕੁਛ ਨਹੀਂ ਕਰ ਸਕਦੇ। ਕੁਦਰਤ ਤੋਂ ਉੱਤੋਂ ਦੀ ਤਾਂ ਆਪਾਂ ਹੋ ਨਹੀਂ ਸਕਦੇ।
ਕਿਉਂਕਿ ਜਦੋਂ ਕੁਦਰਤ ਦੀ ਮਾਰ ਪੈਂਦੀ ਆ, ਉਹ ਸਭ 'ਤੇ ਪੈਂਦੀ ਆ, ਉਹਦੇ 'ਚ ਇੱਕ ਦਾ ਕੋਈ ਉਹ ਨਹੀਂ ਹੁੰਦਾ। ਤਾਂ ਆਪਣਾ ਕੰਮ ਆ ਜਿਹੜਾ ਕਿਸਾਨ ਵੀਰੋ, ਮਿਹਨਤ ਕਰਨਾ। ਹਰ ਇੱਕ ਬੰਦਾ ਜੇ ਕੋਈ ਕਾਰੋਬਾਰ ਜਾਂ ਕੁਛ ਵੀ ਹੈ, ਉਹ ਮਿਹਨਤ ਕਰਦਾ ਅਤੇ ਆਪਣਾ ਕੰਮ ਫਸਲ ਲਈ ਮਿਹਨਤ ਕਰਨਾ, ਫਸਲ ਨੂੰ ਫਲ ਫੁੱਲ ਲਾਉਣਾ ਆਪਣੇ ਪਰਮਾਤਮਾ ਦਾ ਕੰਮ ਹੈ। ਉਹਨੇ ਆਪਾਂ ਨੂੰ ਆਪਣੇ ਆਪ ਹੀ ਦੇ ਦੇਣਾ ਜਿਹੜਾ ਆਪਣੇ ਕਰਮਾਂ 'ਚ ਲਿਖਿਆ ਹੋਇਆ, ਪਰ ਆਪਾਂ ਮਿਹਨਤ ਕਰਨ ਨੂੰ ਤਾਂ ਨਾ ਹਟੀਏ। ਮਿਹਨਤ ਕਰੋ ਵੀ ਸਹੀ ਤਰੀਕੇ ਦੀ। ਹੁਣ ਦੇਖੋ, ਝੋਨੇ ਦੇ ਵਿੱਚ ਤੁਸੀਂ ਮੈਨੇਜਮੈਂਟ ਵਧੀਆ ਕਰ ਲਓਗੇ ਤਾਂ ਝੋਨੇ ਦਾ ਵੀ ਝਾੜ ਵਧੀਆ ਮਿਲ ਜੂ। ਜੀਰੀ ਦੇ ਇਹਦੇ ਸੌਰੀ ਆਪਣੇ ਕਣਕ ਦੇ ਉੱਪਰ ਜੇ ਤੁਸੀਂ ਮੈਨੇਜਮੈਂਟ ਵਧੀਆ ਕਰ ਲਓਗੇ ਤਾਂ ਕਣਕ ਦਾ ਵੀ ਝਾੜ ਵਧੀਆ ਮਿਲ ਜੂਗਾ। ਜਿਹੜੀ ਸਟੇਜ ਦੇ ਉੱਪਰ ਕਣਕ ਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਉਸ ਟਾਈਮ ਉਹਦੀ ਪੂਰਤੀ ਜੇ ਤੁਸੀਂ ਕਰ ਦੋਗੇ ਤਾਂ ਕਣਕ ਦਾ ਨਾਲੇ ਫਟਾਰਾ, ਗਰੋਥ, ਝਾੜ ਤੁਹਾਨੂੰ ਵਧੀਆ ਹੀ ਮਿਲੂਗਾ। ਜਦੋਂ ਤੁਸੀਂ ਸੱਠ ਪੈਂਹਠ ਦਿਨ ਤੱਕ ਗਰੋਥ ਵਾਲੀਆਂ ਸੱਤਰ ਦਿਨ ਤੱਕ ਸਪਰੇਹਾਂ ਦੇਤੀਆਂ ਫਸਲ ਨੂੰ, ਤਾਂ ਤੁਹਾਡੀ ਫਸਲ ਹੋਊਗੀ ਇਹ ਵਧੀਆ। ਤੇਰਾਂ ਜੀਰੋ ਪੰਤਾਲੀ ਦੀ ਸਪਰੇਅ ਦੇਤੀ ਤਾਂ ਤੁਹਾਡੀ ਫਸਲ ਦਾ ਝਾੜ ਤੁਹਾਨੂੰ ਵਧੀਆ ਮਿਲੂ ਏ ਮਿਲੂ, ਪਰ ਉਹਦੀ ਡੋਜ਼ ਸਹੀ ਵਰਤੋ, ਉਹਨੂੰ ਪਾਣੀ ਸਹੀ ਲਾਓ, ਕਰਨ ਦਾ ਢੰਗ ਸਹੀ ਵਰਤੋ। ਸਾਰਿਆਂ ਤੋਂ ਵੱਡੀ ਗੱਲ ਹੈ ਜਿਹੜੀ। ਜਾਂ ਤੁਸੀਂ ਜੇ ਤੁਹਾਨੂੰ ਇੱਦਾਂ ਹੀ ਲੱਗਦਾ ਵੀ ਹਾਂ ਆਪਣਾ ਜਿਹੜਾ ਝਾੜ ਆ ਉਹ ਇਹਦੇ ਨਾਲ ਵੱਧਦਾ ਯੂਰੀਆ ਪਾਉਣ ਨਾਲ ਸਾਰੇ ਟਾਈਮ, ਤਾਂ ਤੁਸੀਂ ਹੋਰ ਕਰੋ ਕਿਸਾਨ ਵੀਰੋ। ਸਾਰਿਆਂ ਤੋਂ ਬੜੀ ਗੱਲ ਆ ਜਿਹੜੀ ਇੱਕ ਜਾਂ ਦੋ ਕਿੱਲੇ ਸੜ ਦੋ ਪਾਉਣ ਕਿੰਨੀ ਹੋਰ 'ਚ ਪਾ ਕੇ ਦੇਖ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਵੱਧਦਾ ਕਿ ਘਟਦਾ। ਮਾੜੇ ਮੋਟੇ ਦੋ ਚਾਰ ਕਿੱਲੋ ਦਾ ਕੋਈ ਫਰਕ ਨਹੀਂ ਹੁੰਦਾ ਕਿਸਾਨ ਵੀਰੋ, ਫਰਕ ਹੁੰਦਾ ਜੇ ਵਿੱਘੇ ਮਗਰ ਪੰਜਾਹ ਕਿੱਲੋ ਦਾ ਫਰਕ ਪੈ ਜੇ ਜਾਂ ਕੁਆਂਟਲ ਦਾ ਫਰਕ ਪੈ ਜੇ, ਫਿਰ ਫਰਕ ਮੰਨੀਏ ਆਪਾਂ। ਕਿੱਲੋ ਦੋ ਕਿੱਲੋ ਦਾ ਯਾਰ ਕੀ ਫਰਕ ਹੋਇਆ ਕਿਸੇ ਨਾਲੋਂ? ਉਹੀ ਜਿਹਾ ਤਾਂ ਆਪਾਂ ਇਹ 'ਚ ਖਰਚਾ ਵੀ ਕਰ ਲਿਆ, ਕਿੱਲੋ ਦੋ ਕਿੱਲੋ ਆਪਾਂ ਵਿੱਘੇ ਮਗਰ ਝਾੜ ਪੰਜ ਕਿੱਲੋ ਵਧਾਇਆ, ਉਹਨੇ ਦਾ ਆਪਾਂ ਖਰਚਾ ਕਰੀ ਬੈਠੇ ਹਾਂ। ਪਰ ਕਿਸੇ ਪਿੱਛੇ ਲੱਗ ਕੇ ਕੰਮ ਕਦੇ ਨਾ ਕਰੋ, ਪਹਿਲਾਂ ਆਪਦੀ ਫਸਲ ਦੇਖੋ, ਘਾਟ ਪਹਿਚਾਣੋ, ਸਹੀ ਉਹਦੀ ਸਟੇਜ ਪਹਿਚਾਣੋ, ਫਿਰ ਤੁਸੀਂ ਸਪਰੇਹਾਂ ਵਗੈਰਾ ਕਰਿਆ ਕਰੋ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰੀ ਜਾਣਕਾਰੀ ਇਹ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ ਅਤੇ ਜਿਹੜੇ ਕਿਸਾਨ ਵੀਰ ਨੇ ਕੋਈ ਐਡ ਕਰਾਉਣੀ ਹੁੰਦੀ ਆਪਾਂ ਨੂੰ ਕੰਟੈਕਟ ਕਰ ਸਕਦਾ। ਧੰਨਵਾਦ।